ਮ੍ਰਿਤਕ ਹਾਲਤ ਦੇ ਵਿੱਚ ਇੱਕ ਨੌਜਵਾਨ ਮੁੰਡੇ ਦੀ ਵੀਡੀਓ ਕਈ ਦਿਨਾਂ ਤੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਸੀ, ਜਿਸ ਦੀ ਕਿ ਹੁਣ ਪਹਿਚਾਣ ਹੋ ਚੁੱਕੀ ਹੈ। ਦੱਸਦੀ ਹੈ ਕਿ ਵਿਦੇਸ਼ੋਂ ਆਏ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਚੱਲ ਰਹੀ ਪੰਜਾਬ ਸਰਕਾਰ ਦੀ ਮੁਹਿੰਮ ਦੇ ਬਾਵਜੂਦ ਵੀ ਨਸ਼ਿਆਂ ਦਾ ਨਾਜਾਇਜ਼ ਵਰਤਾਰਾ ਰੁਕਣ ਦਾ ਨਾਮ ਨਹੀਂ ਲੈ ਰਿਹਾ, ਜਿਸ ਕਾਰਨ ਆਏ ਦਿਨ ਪੰਜਾਬ ਦੇ ਪੁੱਤ ਮੌਤ ਦੇ ਮੂੰਹ ਦੇ ਵਿੱਚ ਪੈ ਰਹੇ ਨੇ। ਭਾਵੇਂ ਕਿ ਪੰਜਾਬ ਸਰਕਾਰ ਨੇ ਅਨੇਕਾਂ ਨਸ਼ਾ ਤਸਕਰਾਂ ਨੂੰ ਜੇਲ੍ਹਾਂ ਦੇ ਵਿੱਚ ਤੁੰਨ ਦਿੱਤਾ, ਪਰ ਫਿਰ ਵੀ ਨਸ਼ਾ ਖਤਮ ਨਹੀਂ ਹੋ ਰਿਹਾ। ਦਿਲ ਨੂੰ ਝੰਜੋੜ ਦੇਣ ਵਾਲਾ ਇਹ ਮਾਮਲਾ ਕਪੂਰਥਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਿਤਾ ਆਪਣੇ ਨੌਜਵਾਨ ਪੁੱਤ ਦੇ ਕੋਲ ਖੜ ਕੇ ਅਰਦਾਸ ਕਰ ਰਿਹਾ ਹੈ। ਜਦੋਂ ਕਿ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਜਨਤਕ ਹੋਈ ਤੇ ਅੱਗ ਵਾਂਗ ਵਾਇਰਲ ਹੋਈ, ਤਾਂ ਪਤਾ ਲੱਗਿਆ ਕਿ ਇਹ ਜਿਹੜਾ ਕਿ ਮੁੰਡਾ ਇਟਲੀ ਤੋਂ ਆਇਆ ਸੀ ਅਤੇ ਨਸ਼ੇ ਦੀ ਓਵਰਡੋਜ਼ ਦੇ ਕਰਕੇ ਇਸ ਦੀ ਮੌਤ ਹੋ ਗਈ। ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ।
ਹਾਂਜੀ ਵਾਹਿਗੁਰੂ ਜੀ, ਉਹ ਮੇਰੀ ਆ ਵੀਡੀਓ। ਮੈਂ ਜਦੋਂ ਕੱਲ ਪਹਿਲੇ ਸਮੇਂ ਬੇਟੇ ਦਾ ਜਦੋਂ ਮੈਨੂੰ ਪਤਾ ਲੱਗਾ, ਮੈਂ ਉਸ ਥਾਂ ਤੇ ਪਹੁੰਚਾ ਤੇ ਮੇਰੇ ਮਨ ਦੇ ਵਿੱਚ ਨਾ ਕੋਈ ਵੀ ਜਦੋਂ ਮੈਂ ਕਾਰਜ ਕਰਦਾ, ਘਰੋਂ ਤੁਰਨ ਲੱਗਾ ਵੀ ਸਵੇਰੇ ਮੂਲ ਮੰਤਰ ਦੇ 2 4 5 ਪਾਠ ਕਰਕੇ ਜਾਣਾ। ਜਦੋਂ ਮੈਂ ਮੁੰਡੇ ਆਪਣੇ ਨੂੰ ਬੇਟੇ ਨੂੰ ਵੇਖਿਆ, ਉਦੋਂ ਵੀ ਮੇਰੇ ਮਨ 'ਚ ਉਹੀ ਆਈ ਵੀ ਮੈਂ ਪਹਿਲਾਂ ਮੂਲ ਮੰਤਰ ਦੇ ਜਾਪ ਕਰ ਲਵਾਂ ਤੇ ਉਹ ਅਕਾਲ ਪੁਰਖ ਦਾ ਸ਼ੁਕਰਾਨਾ ਕਰ ਲਵਾਂ ਵੀ ਜਿੰਨੇ ਉਹ ਦਾਤ ਮੈਨੂੰ ਦਿੱਤੀ, ਠੀਕ ਹੈ, ਤੇ ਦੇ ਕੇ ਲੈ ਲਈ, ਤੇ ਉਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਸਾਰਾ ਭਗਤਾਂ ਦੇ ਨਾਲ, ਸਾਡੇ ਰਾਜੇ ਮਹਾਰਾਜੇ ਨਾਲ ਵੀ ਹੋਇਆ ਵੇ, ਉਹ ਆਏ ਆ ਤੇ ਚਲੇ ਗਏ ਸੰਸਾਰ ਤੋਂ। ਉਸੇ ਹਿਸਾਬ ਦੇ ਨਾਲ ਮੇਰਾ ਬੇਟਾ ਵੀ ਵਾਹਿਗੁਰੂ ਜੀ ਆ ਗਿਆ, ਜਿੰਨੀ ਕੁ ਮਹਾਰਾਜ ਨੇ ਉਹਨੂੰ ਸਵਾਸਾਂ ਦੀ ਪੂੰਜੀ ਦਿੱਤੀ ਸੀ ਉਹ ਲੈ ਗਿਆ। ਤੇ
ਅੱਛਾ, ਬੇਟੇ ਤੁਹਾਡੇ ਦੀ ਡੈਥ ਕਿਵੇਂ ਹੁੰਦੀ ਹੈ, ਮੌਤ ਕਿਵੇਂ ਹੁੰਦੀ ਹੈ ਔਰ ਡੈੱਡ ਬੋਡੀ ਕੋਲ ਤੁਸੀਂ ਕਿਵੇਂ ਪਹੁੰਚਦੇ ਹੋ, ਕਿਵੇਂ ਤੁਹਾਨੂੰ ਖਬਰ ਮਿਲਦੀ ਹੈ ਜੀ?
ਵਾਹਿਗੁਰੂ ਜੀ, ਮੇਰਾ ਬੇਟਾ 10 ਕੁ ਸਾਲ ਇਟਲੀ ਤੋਂ ਲਾ ਕੇ ਆਇਆ ਵੇ, ਪਹਿਲੀ ਵਾਰੀ ਆਇਆ 27 ਜਨਵਰੀ ਨੂੰ, 23 ਫਰਵਰੀ ਨੂੰ ਦਾ ਵਿਆਹ ਕੀਤਾ ਆਪਾਂ।
ਅੱਛਾ ਜੀ।
ਵਿਆਹ ਤੋਂ ਮਹੀਨੇ ਡੇਢ ਮਹੀਨੇ ਬਾਅਦ ਉਹ ਗਲਤ ਸੰਗਤ 'ਚ ਪੈ ਕੇ ਨਾ ਨਸ਼ੇ ਨੁਸ਼ੇ ਦੇ ਵਿੱਚ ਲੱਗ ਗਿਆ ਤੇ ਬਾਅਦ 'ਚ ਦੁਖੀ ਹੋ ਕੇ ਆਪ ਵੀ ਉਹਨੇ ਮੈਨੂੰ ਕਿਹਾ ਵੀ ਡੈਡੀ ਮੈਂ ਇਹਦੇ ਨਾਲ ਇਲਾਜ ਕਰਾ ਦਿਓ। ਉਹਦਾ ਪਿਮਸ ਹਸਪਤਾਲ jalandhar ਇਲਾਜ ਕਰਾਇਆ ਜੀ, 3 ਜੂਨ ਨੂੰ ਦਾਖਲ ਕਰਾਇਆ, 20 ਨੂੰ ਛੁੱਟੀ ਕਰਕੇ ਹੀ ਘਰ ਆਏ ਆ। 20 ਤਰੀਕ ਤੋਂ 5 ਤਰੀਕ ਦੇ ਵਿੱਚ 15 ਦਿਨਾਂ ਦੇ ਵਿੱਚ ਵਿੱਚ ਇੱਕ ਦੋ ਵਾਰੀ ਉਹ ਇੱਥੋਂ ਘਰੋਂ ਚਲੇ ਜਾਂਦਾ ਰਿਹਾ। ਇਸੇ ਤਰੀਕੇ ਨਾਲ 5 ਤਰੀਕ ਨੂੰ ਰਾਤ ਨੂੰ 9 ਵਜੇ ਉਹ ਇੱਥੋਂ ਘਰੋਂ ਮੋਟਰਸਾਈਕਲ ਆਪਣੇ ਤੇ ਗਿਆ ਵੇ। ਸਾਨੂੰ ਇਹ ਕਹਿ ਕੇ ਗਿਆ ਵੇ ਵੀ ਮੈਂ ਉੱਥੇ ਬੀਅਰ ਦੀ ਬੋਤਲ ਲੈਣ ਚੱਲਾਂ ਅੱਡੇ ਤੇ, ਤੇ ਤੁਸੀਂ ਇਹ ਵੇਖਿਓ ਵੀ ਮੈਂ ਅੰਮ੍ਰਿਤਧਾਰੀ ਸਿੰਘ ਆ, ਮੇਰੀ ਸਿੰਘਣੀ ਅੰਮ੍ਰਿਤਧਾਰੀ ਆ, ਪਰ ਅਸੀਂ ਇੰਨੀ ਕੁ ਵੇਖੋ ਆਗਿਆ ਦਿੱਤੀ ਹੋਈ ਬੱਚੇ ਆਪਣਿਆਂ ਨੂੰ ਵੀ ਬੀਅਰ ਬੂਰ ਪੀ ਲਿਆ ਕਰੋ, ਕਿਉਂਕਿ ਸਾਨੂੰ ਜਿਹੜਾ ਦੂਜਾ ਅੱਜ ਨਸ਼ਾ ਪੰਜਾਬ 'ਚ ਚੱਲਣ ਡਿਆ ਉਹ ਤੁਹਾਡੇ ਸਾਹਮਣੇ ਹੀ ਆ ਵੀ ਜਾਨ ਹੀ ਲੈ ਗਿਆ ਮੇਰੇ ਬੇਟੇ ਦੀ, ਠੀਕ ਹੈ ਜੀ। ਤੇ ਉਹ ਪਰ ਉਹਨੇ ਜੀ ਬੀਅਰ ਬੂਰ ਅੱਡੇ ਤੇ ਨਹੀਂ ਰੁਕਿਆ, ਉਹ ਪਤਾ ਨਹੀਂ ਸਾਡੇ ਪਿੰਡੋਂ ਹੀ ਕੁਛ ਲੈ ਕੇ ਚਲੇ ਗਿਆ ਸਮਾਨ ਜਾਂ ਉਹਨੇ ਉੱਥੋਂ ਲੈ ਲਿਆ। ਉਹ ਉੱਥੋਂ 8-10 ਕਿਲੋਮੀਟਰ ਮੁਸ਼ਕਵੇਦ ਪਿੰਡ ਆ। ਅਗਲੇ ਦਿਨ ਉਸ ਦਿਨ ਜਦੋਂ ਚਲੇ ਗਿਆ ਅਸੀਂ ਉਹਨੂੰ ਉਡੀਕਣ ਤੋਂ ਬਾਅਦ ਉਹਦੀ ਭਾਲ ਵਾਸਤੇ ਲੰਘਿਆ, ਮੈਂ ਤੇ ਮੇਰੀ ਘਰ ਵਾਲੀ ਗੱਡੀ 'ਚ ਸ਼ਹਿਰ ਦੇ ਵਿੱਚ ਘੁੰਮਿਆ ਗਲੀਆਂ ਬਾਜ਼ਾਰਾਂ 'ਚ ਵੀ ਬੇਟੇ ਦੀ ਸਾਡੀ ਕਿਤੇ ਇੱਥੇ ਮੋਟਰਸਾਈਕਲ ਖੜੇ ਦੀ ਮਿਲ ਜਾਵੇ ਕੋਈ ਸੁਰਾਗ, ਪਰ 2-2:30 ਵਜੇ ਤੱਕ ਫਿਰਨ ਫਰਾਉਣ ਤੋਂ ਬਾਅਦ ਸਾਨੂੰ ਨਹੀਂ ਮਿਲਿਆ, ਅਸੀਂ ਘਰ ਆ ਗਿਆ ਜੀ।
ਅਗਲੇ ਦਿਨ ਸਵੇਰੇ 8 ਵਜੇ ਫਿਰ ਇੱਕ ਪੁਲਿਸ ਮੁਲਾਜ਼ਮ ਦਾ ਫੋਨ ਆਇਆ ਮੈਨੂੰ ਵੀ ਇੱਦਾਂ ਦਾ ਇੱਕ ਡੈੱਡ ਬੋਡੀ ਮੁਸ਼ਕਵੇ ਦੇ ਆ ਬਿਲਾ ਕੋਠੀ ਰੋਡ ਤੇ ਮਿਲੀ ਆ, ਅਮਨਦੀਪ ਸਿੰਘ ਉਹਦਾ ਨਾਂ ਆ, ਸਨ of Narendra Singh. ਮੈਂ ਕਿਹਾ ਜੀ ਮੇਰਾ ਇਹ ਬੇਟਾ ਰਾਤ ਦਾ ਗਿਆ, ਉਹਦੀ ਡੈੱਡ ਬੋਡੀ। ਮੈਂ ਜਦੋਂ ਫਿਰ ਮੌਕੇ ਤੇ ਗਿਆ ਉੱਥੇ ਵੇਖਣ, ਤੇ ਉੱਥੇ ਫਿਰ ਸ਼ੁਕਰੀ ਮਹਾਰਾਜ ਦਾ ਕੀਤਾ, ਵਾਹਿਗੁਰੂ ਜੀ ਨੇ ਜੋ
ਜਦੋਂ ਕਿਸੇ ਦਾ ਜਵਾਨ ਪੁੱਤ ਇਸ ਜਹਾਨ ਤੋਂ ਚਲਿਆ ਜਾਂਦਾ, ਉਹ ਪਰਮਾਤਮਾ ਦੇ ਫੈਸਲੇ 'ਤੇ ਸ਼ਿਕਵਾ ਕਰਦਾ ਹੈ, ਪਰ ਤੁਸੀਂ ਪਰਮਾਤਮਾ ਦਾ ਜਾਂ ਵਾਹਿਗੁਰੂ ਦਾ ਸ਼ੁਕਰਾਨਾ ਕਿਉਂ ਕੀਤਾ ਜੀ?
ਮਹਾਰਾਜ ਦੀ ਬਾਣੀ 'ਚ ਲਿਖਿਆ ਵਾਹਿਗੁਰੂ ਜੀ, ਦੱਦਾ ਦੋਸ਼ ਨਾ ਦੇਊ ਕਿਤੇ ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਠੀਕ ਨਹੀਂ? ਇਹ ਕੋਈ ਵਾਹਿਗੁਰੂ ਜੀ ਸਾਡੇ ਪੁਰਾਣੇ ਕੋਈ ਮਾੜੇ ਕਰਮ ਕੀਤੇ ਸਾਡੇ ਸਾਹਮਣੇ ਆ ਗਏ। ਜੇ ਮੈਂ ਹੋ ਸਕਦਾ ਜੇ ਆਪਣੇ ਆਪ ਨੂੰ ਮੈਂ ਕਿ ਮੈਂ 35 36 ਸਾਲ, ਮੇਰੀ 36ਵਾਂ ਸਾਲ ਨੌਕਰੀ ਚੱਲਦਾ, ਮੈਂ ਅੱਜ ਤੱਕ ਥਾਣੇ ਨਹੀਂ ਕੱਟਿਆ, ਮੈਂ ਕਦੇ ਕਿਸੇ ਨੂੰ ਹੱਥ ਦੇ ਕੇ ਰੋਕਿਆ ਨਹੀਂ। ਮੇਰਾ ਦਿਲ ਥੋੜ੍ਹਾ ਜਿਹਾ ਇੱਦਾਂ ਦਾ ਆ, ਠੀਕ ਹੈ ਜੀ। ਤੇ ਜੇ ਹੋ ਸਕਦਾ ਮੈਂ ਇਸ ਜਨਮ 'ਚ ਨਹੀਂ ਕੀਤਾ ਕੋਈ ਮਾੜਾ ਕਰਮ, ਕੋਈ ਪਿੱਛੇ ਕੀਤਾ ਹੋ ਸਕਦਾ, ਜਿਹਦੀ ਸਜ਼ਾ ਮੈਨੂੰ ਇਹ ਮਿਲੀ। ਮੈਂ ਇਹਨੂੰ ਸਜ਼ਾ ਨਹੀਂ ਕਹਿੰਦਾ, ਇਹ ਰਜ਼ਾ ਹੈ, ਉਹਦੀ ਰਜ਼ਾ ਦੇ ਵਿੱਚ ਰਹਿਣਾ ਮਹਾਰਾਜ ਨੇ ਸਾਨੂੰ, ਠੀਕ ਨਹੀਂ? ਮਹਾਰਾਜ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਯਾਰ ਦਾ ਸਾਨੂੰ ਸੱਥਰ ਚੰਗਾ ਭੱਟ ਖੇੜਿਆਂ ਦਾ ਕਹਿਣਾ। ਵੇਖੋ ਚਾਰ ਸਾਹਿਬਜ਼ਾਦੇ ਆਪਣੇ ਸ਼ਹੀਦ ਕਰਾ ਕੇ ਵੀ ਉਹਨਾਂ ਨੇ ਮਹਾਰਾਜ ਨੇ ਸ਼ੁਕਰਾਨਾ ਕੀਤਾ। ਇਹ ਮੈਂ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਬੱਚਾ ਜੀ, ਮੇਰਾ ਜਿੱਦਾਂ ਦਿਲ ਕਰਦਾ ਵੀ ਉਹਨਾਂ ਨੇ ਭਾਣੇ ਨੂੰ ਮੰਨਿਆ, ਅਸੀਂ ਵੀ ਉਹਨਾਂ ਦੇ ਬੱਚਿਆਂ ਵੀ ਅਸੀਂ ਵੀ ਭਾਣਾ ਮੰਨਣਾ ਸਿੱਖੀਏ।
ਅੰਤ ਦੇ ਵਿੱਚ ਜਿਹੜੇ ਨੌਜਵਾਨ ਹਾਲੇ ਵੀ ਇਸ ਦਲਦਲ ਦੇ ਵਿੱਚ ਫਸੇ ਹੋਏ ਨੇ ਜਾਂ ਮਾਂ-ਪਿਓ ਦੁਖੀ ਪਰੇਸ਼ਾਨ ਨੇ ਆਪਣੇ ਬੱਚਿਆਂ ਨੂੰ ਨਸ਼ਿਆਂ ਨੂੰ ਲੈ ਕੇ, ਉਹਨਾਂ ਬੱਚਿਆਂ ਨੂੰ ਔਰ ਉਹਨਾਂ ਦੇ ਮਾਂ-ਪਿਓ ਨੂੰ ਕੀ ਮੈਸੇਜ ਦਿਓਗੇ ਜੀ?
ਮੈਸੇਜ ਵਾਹਿਗੁਰੂ ਜੀ ਮੈਂ ਹੁਣ ਇਹਦੇ 'ਚ ਕੀ ਦੇ ਸਕਦਾ, ਮੈਂ ਆਪਣੇ ਆਪ ਨੂੰ ਬੜਾ ਨਲਾਇਕ ਮਾਂ ਪਿਓ ਹੀ ਸਮਝਣ ਦਿਆਂ ਵੀ ਬੱਚੇ ਨੂੰ ਆਪਣੇ ਨੂੰ ਮੈਂ ਸਾਂਭ ਸੰਭਾਲ ਨਹੀਂ ਕਰ ਸਕਿਆ। ਹੁਣ ਮੈਂ ਦੂਸਰਿਆਂ ਨੂੰ ਕੀ ਸਿੱਖਿਆ ਦੇ ਸਕਦਾ? ਨੌਜਵਾਨਾਂ ਨੂੰ ਤਾਂ ਇਹੋ ਮੈਂ ਕਰਾਂਗਾ ਬੇਨਤੀ ਵੀ ਭਾਈ ਆਪਣੇ ਕੰਮ ਕਾਰ ਯਾਰ ਹਲਕੇ ਫੁਲਕੇ ਕਰ ਲਓ, ਵਿਹਲੇ ਨਾ ਫਿਰੋ। ਜਿਹੜੀ ਇਹ ਨਸ਼ੇ ਦੀ ਆਦੀ ਬਾਹਲੀ ਦੁਨੀਆ 'ਤੇ ਬੇਰੁਜ਼ਗਾਰੀ ਕਰਕੇ ਹੋਣ ਡਈ ਆ, ਠੀਕ ਨਹੀਂ? ਤੇ ਉਹ ਰੁਜ਼ਗਾਰ ਪ੍ਰਵਾਸੀ ਮਜ਼ਦੂਰ ਸਾਡੇ ਬਾਹਰੋਂ ਆ ਕੇ ਇੱਥੇ ਕਰੀ ਜਾਂਦੇ ਨੇ, ਕਿੱਡੇ ਕਿੱਡੇ ਕਾਰੋਬਾਰ ਚਲਾਈ ਜਾਂਦੇ ਨੇ, ਗਾਂਹ ਆਪਣੇ ਬੱਚਿਆਂ ਨੂੰ ਕਿੱਡੀਆਂ ਕਿੱਡੀਆਂ ਵਧੀਆ ਡਿਗਰੀਆਂ ਬੀਟੈਕ ਦੂਜੇ ਤੀਜੇ ਪੜ੍ਹਾਉਣ ਲੱਗ ਪਏ ਹੋ। ਅਸੀਂ ਕਿਉਂ ਨਹੀਂ ਉਹ ਕੰਮ ਕਰਕੇ ਤੇ ਆਪਣੇ ਬੱਚਿਆਂ ਨੂੰ ਚੰਗੇ ਭਵਿੱਖ ਵੱਲ ਤੋਰ ਸਕਦੇ? ਹੁਣ ਇਹ ਸਵਾਲ ਖੜਾ ਹੁੰਦਾ ਵੀ ਤੁਸੀਂ ਕਹੋਗੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਕਿਉਂ ਨਹੀਂ ਭੇਜਿਆ, ਉਹਨਾਂ ਕੋਲੋਂ ਰੇਹੜੀ ਸਬਜ਼ੀ ਭਾਜੀ ਦੀ ਕਿਉਂ ਨਹੀਂ ਲਵਾ ਲਈ? ਉਹ ਇੱਦਾਂ ਵੀ ਸਾਡੇ ਇੱਥੇ ਸਿਸਟਮ ਜਿਹੜਾ ਨਾ <clears throat> Punjab ਦਾ ਵਾਹਿਗੁਰੂ ਜੀ, ਸਰਕਾਰਾਂ ਬੜਾ ਜ਼ੋਰ ਲਾਉਣ ਦਈਆਂ, ਪਿਛਲੀਆਂ ਵੀ ਲਾਉਂਦੀਆਂ ਰਹੀਆਂ ਨੇ, ਹੁਣ ਵਾਲੇ ਵੀ ਲਾ ਰਹੇ ਆ, bhagwant maan ਜੀ ਲੱਗੇ ਬੜੇ ਜਦੋਜਹਿਦ ਨਾਲ, ਪਰ ਕੋਈ ਹਲੇ ਫਰਕ ਨਹੀਂ ਦਿਖਦਾ। ਤੇ ਉਹ ਇਹ ਨਸ਼ਿਆਂ ਨੁਸ਼ਿਆਂ ਕਰਕੇ ਦੁਨੀਆ, ਮੈਂ ਵੀ ਇਹ ਚਾਹੁੰਦਾ ਵੀ ਮੇਰੇ ਬੇਟੇ ਬਾਹਰ ਹੀ ਰਹਿਣ, ਇੱਥੇ ਹੁਣ ਨਾ ਹੀ ਆਉਂਦਾ ਜੀ। ਹੁਣ ਮੇਰੀ ਘਰ ਵਾਲੀ ਕਹਿ ਰਹੀ ਆ ਵਿਰਾਗ ਵਿੱਚ ਵੀ ਬੇਟਾ ਮੇਰਾ ਪੁੱਤ ਤੂੰ 4 ਸਾਲ ਨਾ ਹੋਰ ਆਉਂਦਾ, ਜੇ ਕਿ 10 ਸਾਲ ਨਹੀਂ ਆਇਆ 4 ਸਾਲ ਹੋਰ ਨਾ ਆਉਂਦਾ, ਤੂੰ ਘੱਟੋ ਘੱਟ ਮੇਰੇ ਨਾਲ ਪੁੱਤ ਫੋਨ 'ਤੇ ਤਾਂ ਗੱਲ ਕਰ ਲੈਂਦਾ, ਪੁੱਤ ਤੇਰੀ ਆਸ ਤੇ ਹੁੰਦੀ ਮੈਨੂੰ ਆਉਣ ਦੀ, ਵੀ ਹੁਣ ਤਾਂ ਤੂੰ ਇੱਥੇ ਚਲੇ ਗਿਆ ਵੀ ਜਿੱਥੋਂ ਤੂੰ ਵਾਪਸ ਹੀ ਨਹੀਂ ਆਉਣਾ, ਠੀਕ ਨਹੀਂ? ਵਾਹਿਗੁਰੂ ਜੀ ਇਹ ਉਹਦੇ ਹੁਕਮ ਜੇ ਵਾਹਿਗੁਰੂ ਜੀ ਸਭ ਕੁਝ ਹੋਣ ਦਿਆ।
ਤੇ ਅਸੀਂ ਕੋਸ਼ਿਸ਼ ਕਰਨ ਰਹੇ ਆ ਉਹਦੇ ਹੁਕਮ ਨੂੰ ਮੰਨਣ ਵਾਸਤੇ।
ਖੈਰ, ਦੇਖਿਆ ਜਾਵੇ ਤਾਂ ਨਸ਼ੇ ਨੇ ਇਸ ਕਦਰ ਆਪਣੇ ਪੈਰ ਪੰਜਾਬ ਦੇ ਵਿੱਚ ਪਸਾਰੇ ਹੋਏ ਨੇ ਕਿ ਇਸ ਨੂੰ ਜੜ੍ਹ ਤੋਂ ਖਤਮ ਕਰਨਾ ਬੇਹੱਦ ਮੁਸ਼ਕਿਲ ਜਾਪ ਰਿਹਾ। ਹਾਲਾਂਕਿ ਸਰਕਾਰਾਂ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ, ਪਰ ਆਏ ਦਿਨ ਨਸ਼ੇ ਦੀ ਓਵਰਡੋਜ਼ ਦੇ ਨਾਲ ਮੁੰਡਿਆਂ ਦੀ ਜਾਂ ਫਿਰ ਕੁੜੀਆਂ ਦੀਆਂ ਮੌਤਾਂ ਹੋ ਰਹੀਆਂ ਨੇ। Haqeeqat TV ਪੰਜਾਬੀ ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।